ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਘੀ ਦਾ ਦਿਹਾੜਾ ਹੈ, ਮਾਘ ਦੇ ਮਹੀਨੇ ਦੀ ਅੱਜ ਸੰਗਰਾਂਦ ਹੈ ਤੇ ਨਾਲ ਹੀ ਅੱਜ ਦਿਹਾੜਾ ਹੈ ਉਹਨਾਂ 40 ਮੁਕਤਿਆਂ ਨੂੰ ਯਾਦ ਕਰਨ ਦਾ, ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਿਖ ਕੇ ਦਿੱਤੇ ਬੇਦਾਵੇ ਨੂੰ ਪੜਵਾਉਣ ਵਾਸਤੇ ਮੁਕਤਸਰ ਦੀ ਜੰਗ ਦੇ ਵਿੱਚ ਮੁਗਲਾਂ ਦੇ ਆਹੂ ਲਾਹੁੰਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਾਈ ਭਾਗੋ ਦੀ ਅਗਵਾਈ ਦੇ ਵਿੱਚ ਭਾਈ ਮਹਾਂ ਸਿੰਘ ਤੇ ਉਹਨਾਂ ਦੇ 40 ਸਾਥੀਆਂ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਵੱਲ ਵੱਧਦੀ ਹੋਈ ਮੁਗਲ ਫੌਜ ਨੂੰ ਰੋਕਿਆ ਔਰ ਖਿਦਰਾਣੇ ਦੀ ਢਾਬ ਦੇ ਕੋਲ ਭਿਆਨਕ ਲੜਾਈ ਹੋਈ, ਜਿਹਦੇ ਵਿੱਚ ਹਜ਼ਾਰਾਂ ਮੁਗਲਾਂ ਨੂੰ ਮਾਰ ਕੇ ਇਹ 40 ਸਿੰਘ ਜਿਹੜੇ ਹੈ ਸ਼ਹੀਦ ਹੋ ਗਏ। ਤੇ ਭਾਈ ਮਹਾਂ ਸਿੰਘ, ਜਿਨ੍ਹਾਂ ਨੂੰ ਸ਼ਹੀਦ ਹੋਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਪਿਤਾ ਨੇ ਆਪਣੀ ਗੋਦ ਦੇ ਵਿੱਚ ਉਹਨਾਂ ਦੇ ਸਿਰ ਨੂੰ ਰੱਖਿਆ ਤੇ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹ ਬੇਦਾਵਾ ਜਿਹਦੇ ਵਿੱਚ ਲਿਖਿਆ ਸੀ ਕਿ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ, ਉਹ ਬੇਦਾਵਾ ਪਾੜਿਆ, ਟੁੱਟੀ ਗੰਢੀ ਤੇ 40 ਜਿਹੜੇ ਸਨ ਉਹ ਮੁਕਤ ਹੋ ਗਏ। ਮੁਕਤਿਆਂ ਦੀ ਯਾਦ ਵਿੱਚ, ਉਹਨਾਂ 40 ਮੁਕਤਿਆਂ ਦੀ ਯਾਦ ਵਿੱਚ ਅੱਜ ਦੇ ਦਿਹਾੜੇ 14 ਜਨਵਰੀ ਨੂੰ ਹਰ ਸਾਲ Gurumat ਸਮਾਗਮ ਜਿਹੜੇ ਨੇ ਉਹ ਮੁਕਤਸਰ ਸਾਹਿਬ ਹੁੰਦੇ ਹੈ। ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਮੁੱਖ ਸਥਾਨ ਹੈ ਦਰਬਾਰ ਸਾਹਿਬ, ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ Gurumat ਸਮਾਗਮ ਹੋਏ, ਕੀਰਤਨ, ਕਥਾ ਵਿਚਾਰਾਂ, ਇਤਿਹਾਸ, ਢਾਡੀ ਵਿਚਾਰਾਂ, ਇਹ ਸਭ ਅੱਜ ਦੇ ਸਮਾਗਮ ਦਾ ਹਿੱਸਾ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਹੋਰ ਵੱਖ-ਵੱਖ ਪਤਵੰਤੇ ਸੱਜਣਾਂ ਨੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਿਆ ਤੇ 40 ਮੁਕਤਿਆਂ ਦੀ ਮਹਾਨ ਸ਼ਹਾਦਤ ਨੂੰ ਯਾਦ ਕੀਤਾ। ਪਰ ਨਾਲ ਹੀ ਇਸ ਵਾਰ ਮਾਘੀ ਦੇ ਮੇਲੇ ਤੇ 2018 ਤੋਂ ਬਾਅਦ ਜਿਹੜੀ ਰੋਕ ਲੱਗੀ ਹੋਈ ਸੀ ਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਉਹ ਮਾਘੀ ਦੇ ਮੇਲੇ ਤੇ ਪੋਲੀਟੀਕਲ ਕਾਨਫਰੰਸ ਨਹੀਂ ਸੀ ਕਰ ਰਹੀਆਂ, ਇਸ ਵਾਰ ਲਗਭਗ ਸਾਰੀਆਂ ਪਾਰਟੀਆਂ ਨੇ, ਕਾਂਗਰਸ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਛੱਡ ਕੇ, ਬਾਕੀ ਸਭ ਨੇ ਆਪਣੀਆਂ ਆਪਣੀਆਂ ਪੋਲੀਟੀਕਲ ਰੈਲੀਆਂ ਵੀ ਕੀਤੀਆਂ। 2018 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਆਦੇਸ਼ ਜਾਰੀ ਹੋਇਆ ਸੀ, ਇੱਕ ਐਡਵਾਈਜ਼ਰੀ ਜਾਰੀ ਹੋਈ ਸੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਉਹ ਜਿਹੜੇ ਵੱਡੇ ਧਾਰਮਿਕ ਸਮਾਗਮ ਹੈ, ਜਿੱਦਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਜਿਹੜਾ ਫਤਿਹਗੜ੍ਹ ਸਾਹਿਬ ਮਨਾਇਆ ਜਾਂਦਾ ਹੈ ਜਾਂ ਮੁਕਤਸਰ ਸਾਹਿਬ ਦੇ ਅੰਦਰ 40 ਮੁਕਤਿਆਂ ਦਾ ਦਿਹਾੜਾ ਮਨਾਇਆ ਜਾਂਦਾ ਹੈ, ਇਹਨਾਂ ਦਿਹਾੜਿਆਂ ਤੇ ਪੋਲੀਟੀਕਲ ਕਾਨਫਰੰਸਿਸ ਨਾ ਕਰਨ, ਕਿਉਂਕਿ ਆਮ ਸੰਗਤਾਂ ਜਿਹੜੀਆਂ ਨੇ ਉਹ ਕਿਸੇ ਹੋਰ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਉਂਦੀਆਂ ਨੇ ਤੇ ਪੋਲੀਟੀਕਲ ਮੰਚਾਂ ਤੋਂ ਦੁਨੀਆ ਭਰ ਦਾ ਝੂਠ ਤੇ ਸੱਚ ਮਾਰਿਆ ਜਾਂਦਾ ਹੈ। ਸੋ 2018 ਤੋਂ ਬਾਅਦ ਇਹ ਰੈਲੀਆਂ ਨਹੀਂ ਸੀ ਹੋ ਰਹੀਆਂ, ਸਿਰਫ ਸ਼੍ਰੋਮਣੀ ਅਕਾਲੀ ਦਲ ਰੈਲੀ ਕਰਦਾ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰੈਲੀ ਕਰਦਾ ਸੀ। ਪਰ ਇਸ ਵਾਰ ਲਗਭਗ ਸਾਰੀ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਰੈਲੀ ਕੀਤੀ ਗਈ, ਮੁੱਖ ਵਕਤਾ ਸੁਖਬੀਰ ਸਿੰਘ ਬਾਦਲ ਸਨ, ਹੋਰ ਵੀ ਉਹਨਾਂ ਦੇ ਸਾਰੇ ਅਹੁਦੇਦਾਰ ਸ਼ਾਮਲ ਹੋਏ। ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਬੁਲਾਰੇ ਦੇ ਤੌਰ ਤੇ ਰਹੇ, ਉਹਨਾਂ ਨੇ ਵੱਖਰੀ ਜਿਹੜੀ ਹੈ ਆਪਣੀ ਪੋਲੀਟੀਕਲ ਕਾਨਫਰੰਸ ਕੀਤੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਬਣਾਈ ਪਾਰਟੀ, ਉਹਨਾਂ ਨੇ ਵੀ ਕਾਨਫਰੰਸ ਕੀਤੀ। ਇਸ ਤੋਂ ਇਲਾਵਾ ਜਿਹੜੀ ਕਾਨਫਰੰਸ ਹੈ ਉਹ ਬੀਜੇਪੀ ਦੀ ਰਹੀ। ਬੀਜੇਪੀ ਨੇ ਵੀ ਆਪਣੀ ਕਾਨਫਰੰਸ ਜਿਹੜੀ ਹੈ ਪੋਲੀਟੀਕਲ ਕਾਨਫਰੰਸ ਕੀਤੀ, ਜਿਹਦੇ 'ਚ ਬੀਜੇਪੀ ਦੇ ਵੱਡੇ ਲੀਡਰ ਸ਼ਾਮਲ ਹੋਏ, ਕੇਂਦਰੀ ਮੰਤਰੀ ਰਵਨੀਤ ਬਿੱਟੂ ਵੀ ਆਏ ਤੇ ਹੋਰ ਵੀ ਜਿਹੜੇ ਉਹਨਾਂ ਦੇ ਮੰਤਰੀ ਨੇ ਉਹ ਵੀ ਸ਼ਾਮਲ ਹੋਏ। ਸੋ ਇਸ ਵਾਰ 2018 ਤੋਂ ਬਾਅਦ ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਐਡਵਾਈਜ਼ਰੀ ਜਾਰੀ ਹੋਈ ਸੀ, ਉਹਨੂੰ ਇਗਨੋਰ ਕਰਕੇ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੇ, ਕਿ ਕਾਂਗਰਸ ਨੂੰ ਛੱਡ ਕੇ, ਇੱਕ ਪੁਨਰ ਸੁਰਜੀਤ ਅਕਾਲੀ ਦਲ ਨੂੰ ਛੱਡ ਕੇ, ਬਾਕੀ ਸਾਰੀਆਂ ਨੇ ਹੀ ਪੋਲੀਟੀਕਲ ਰੈਲੀਆਂ ਕੀਤੀਆਂ। ਕਿਉਂ? ਕਿਉਂਕਿ ਨਜ਼ਰ ਆ ਰਿਹਾ ਹੈ ਕਿ ਅਗਲੇ ਸਾਲ ਪੰਜਾਬ ਦੇ ਇਲੈਕਸ਼ਨ ਡਿਊ ਨੇ। ਸਭ ਦਾ ਬਹਾਨਾ ਤਾਂ ਇਹੀ ਸੀ ਕਿ ਅਸੀਂ 40 ਮੁਕਤਿਆਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਉਹਨਾਂ ਦੀ ਯਾਦ ਵਿੱਚ ਸਮਾਗਮ ਕਰ ਰਹੇ ਹਾਂ, ਪਰ 40 ਮੁਕਤਿਆਂ ਦੀ ਜਿਹੜੀ ਗੱਲ ਹੈ ਉਹ ਕੇਵਲ ਇੱਕ ਜਿਹੜੀ ਹੈ ਰਸਮ ਅਦਾਇਗੀ ਹੁੰਦੀ ਹੈ ਨਾ ਪੋਲੀਟੀਕਲ ਰੈਲੀਆਂ ਵਿੱਚ। ਬੋਲਿਆ ਉਹੀ ਇੱਕ ਦੂਜੇ ਦੇ ਖਿਲਾਫ ਜਾਂਦਾ ਹੈ, ਆਪਣੀ ਵਡਿਆਈ ਕੀਤੀ ਜਾਂਦੀ ਹੈ, ਆਪਣੀ ਸਰਕਾਰ ਜਾਂ ਆਪਣੀ ਪਾਰਟੀ ਦੇ ਚੰਗੇ ਕੰਮਾਂ ਨੂੰ ਗਿਣਾਇਆ ਜਾਂਦਾ ਹੈ ਤੇ ਦੂਜੀ ਪਾਰਟੀਆਂ ਦੇ ਮਾੜੇ ਕੰਮਾਂ ਦੀ ਜਿਹੜੀ ਹੈ ਉਹ ਖਿਚਾਈ ਕੀਤੀ ਜਾਂਦੀ ਹੈ। ਇਹੀ ਪੋਲੀਟੀਕਲ ਇਹਨਾਂ ਰੈਲੀਆਂ ਵਿੱਚ ਹੁੰਦਾ ਹੈ ਤੇ ਇਸ ਵਾਰੀ ਵੀ ਉਹੀ ਹੋਇਆ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਜਿਹੜਾ 2018 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਸੀ, ਜੋ ਹੁਕਮ ਜਾਰੀ ਕੀਤਾ ਸੀ, ਕਿਉਂਕਿ ਉੱਥੋਂ ਜਿਹੜੀ ਐਡਵਾਈਜ਼ਰੀ ਹੁੰਦੀ ਹੈ ਉਹ ਵੀ ਹੁਕਮ ਹੀ ਹੁੰਦਾ ਹੈ, ਜੋ ਹੁਕਮ ਜਾਰੀ ਕੀਤਾ ਸੀ ਪੋਲੀਟੀਕਲ ਪਾਰਟੀਆਂ ਨੂੰ ਕਿ ਪੋਲੀਟੀਕਲ ਕਾਨਫਰੰਸਿਸ ਜਿਹੜੀਆਂ ਨੇ ਉਹ ਨਾ ਕੀਤੀਆਂ ਜਾਣ, ਕੀ ਉਹ ਹੁਕਮ ਵਾਪਸ ਹੋ ਗਿਆ ਜਾਂ ਉਹ ਐਡਵਾਈਜ਼ਰੀ ਜਿਹੜੀ ਹੈ ਹੁਣ ਮੰਨਣਯੋਗ ਨਹੀਂ ਰਹੀ? ਕਿਉਂਕਿ ਇੱਕ ਪਾਸੇ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੀਆਂ ਨੇ ਤੇ ਦੂਜੇ ਕਿਉਂਕਿ ਹੁਣ ਇਲੈਕਸ਼ਨ ਨੇੜੇ ਆ ਗਏ ਨੇ ਤੇ ਉਹ ਜਿਹੜੀ ਐਡਵਾਈਜ਼ਰੀ ਸੀ ਉਹਨੂੰ ਸਾਈਡ ਤੇ ਰੱਖ ਕੇ ਇਸ ਵਾਰ ਫਿਰ ਸਾਰੀ ਪੋਲੀਟੀਕਲ ਪਾਰਟੀਆਂ ਨੇ ਉੱਥੇ ਰੈਲੀਆਂ ਕੀਤੀਆਂ ਨੇ। ਪੋਲੀਟੀਕਲ ਰੈਲੀਆਂ ਦੇ ਨਾਲ ਜਿਹੜੀ ਇੱਕ ਆਬੋ ਹਵਾ ਹੈ ਧਾਰਮਿਕ ਪ੍ਰੋਗਰਾਮ ਦੀ, ਕਿਉਂਕਿ ਸੰਗਤ ਉੱਥੇ ਨਿਰੋਲ ਸ਼ਰਧਾ ਨਾਲ ਜਾਂਦੀ ਹੈ, ਉਹ ਧਾਰਮਿਕ ਜਿਹੜੀ ਜਾਂ ਅਧਿਆਤਮਿਕ ਜਿਹੜੀ ਆਬੋ ਹਵਾ ਹੈ, ਉਹਦੇ ਵਿੱਚ ਕਿਧਰੇ ਨਾ ਕਿਧਰੇ ਫਰਕ ਤਾਂ ਜ਼ਰੂਰ ਪੈਂਦਾ ਹੈ। ਤੁਸੀਂ ਵੀ ਅਜਿਹੇ ਬੜੇ ਸਮਾਗਮਾਂ ਵਿੱਚ ਗਏ ਹੋਵੋਗੇ ਜਿੱਥੇ ਧਾਰਮਿਕ ਸਮਾਗਮ ਹੋ ਰਹੇ ਹੋਣਗੇ ਤੇ ਨਾਲ ਹੀ ਪੋਲੀਟੀਕਲ ਰੈਲੀਆਂ ਵੀ ਚੱਲ ਰਹੀਆਂ ਹੋਣਗੀਆਂ। ਤੁਹਾਨੂੰ ਕੀ ਲੱਗਦਾ ਹੈ? ਦਰਸ਼ਕਾਂ ਤੋਂ ਅਸੀਂ ਇਹਦੇ ਉੱਤੇ ਜ਼ਰੂਰ ਸਵਾਲ ਪੁੱਛਣਾ ਚਾਹਾਂਗੇ ਕਿ ਕੀ ਵੱਡੇ ਧਾਰਮਿਕ ਸਮਾਗਮਾਂ ਦੇ ਵਿੱਚ ਪੋਲੀਟੀਕਲ ਰੈਲੀਆਂ ਹੋਣੀਆਂ ਚਾਹੀਦੀਆਂ ਨੇ ਜਾਂ ਨਹੀਂ ਹੋਣੀਆਂ ਚਾਹੀਦੀਆਂ? ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਦੇ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕ ਵੀ ਇਹਦੇ ਬਾਰੇ ਜਾਗਰੂਕ ਹੋ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।